ਗੁਰੂ ਗੋਬਿੰਦ ਦੇ ਹੱਥ ਵਿੱਚ ਜਦੋਂ ਸ਼ਮਸ਼ੀਰ ਨੰਗੀ ਸੀ, ਗੁਰੂ ਗੋਬਿੰਦ ਦੇ ਹੱਥ ਵਿੱਚ ਜਦੋਂ ਸ਼ਮਸ਼ੀਰ ਨੰਗੀ ਸੀ, ਗੁਰਾਂ ਨੇ ਸੀਸ ਦੀ ਜਦ ਭੇਟ ਮੰਗੀ ਸੀ, ਤਾਂ ਪਹਿਲੇ ਸੀਸ ਦੀ ਭੇਟਾ ਕਬੂਲਣ ਬਾਅਦ ਉਹ ਤੰਬੂ ਚੋਂ ਜਦ ਦੀਵਾਨ ਵਿੱਚ ਆਏ ਤਾਂ ਕਹਿੰਦੇ ਨੇ ਕਿ ਉਹ ਸ਼ਮਸ਼ੀਰ ਰੱਤ ਦੇ ਨਾਲ ਰੰਗੀ ਸੀ। ਤੇ ਹਰ ਇੱਕ ਸੀਸ ਭੇਟਾ ਬਾਅਦ ਸੰਗਤ ਇਹੋ ਤੱਕਦੀ ਸੀ, ਗੁਰੂ ਗੋਬਿੰਦ ਦੀ ਸ਼ਮਸ਼ੀਰ ਦੀ ਤਿੱਖੀ ਚਮਕ ਦੀ ਧਾਰ ਤੋਂ ਹਰ ਵਾਰ ਸਜਰੀ ਰਤ ਟਪਕਦੀ ਸੀ। ਉਹ ਰਤ ਕਿਸ ਦੀ ਸੀ? ਜਿਸ ਖਾਤਰ ਗੁਰਾਂ ਨੇ ਘਾਟ ਆਪਣੀ ਤੇਗ ਦੇ ਜੋ ਸਨ ਉਤਾਰੇ, ਕੌਣ ਸਨ ਉਹ? ਉਹ ਇੱਕ ਤਾਂ ਮੌਤ ਦਾ ਭੈ ਸੀ ਜੋ ਪਹਿਲੇ ਵਾਰ ਦੇ ਵਿੱਚ ਸਤਿਗੁਰਾਂ ਨੇ ਮਾਰਿਆ ਸੀ, ਤੇ ਦੂਜੇ ਵਾਰ ਵਿੱਚ ਸਤਿਗੁਰਾਂ ਨੇ ਜਨਮ ਦੀ ਜਾਤ ਵੱਢੀ ਸੀ। ਤੀਜੇ ਵਾਰ ਦੇ ਵਿੱਚ ਸਤਿਗੁਰਾਂ ਹਉਮੈ ਜ਼ਿਬਹ ਕੀਤੀ, ਤੇ ਚੌਥੇ ਵਾਰ ਦੇ ਵਿੱਚ ਸ਼ਾਨ ਝੂਠੇ ਪਾਤਸ਼ਾਹਾਂ ਦੀ, ਤੇ ਪੰਜਵੇਂ ਵਾਰ ਦੇ ਵਿੱਚ ਵਿੱਥ ਆਪਣੇ ਖਾਲਸੇ ਤੇ ਆਪਣੇ ਵਿਚਕਾਰ। ਗੁਰਾਂ ਨੇ ਜੋ ਜ਼ਿਬਹ ਕੀਤੇ ਸੀ ਉਸ ਦਿਨ, ਕੋਈ ਮਾਨਸ ਨਹੀਂ, ਨਾ ਜਾਨਵਰ ਸਨ। ਉਹ ਤਾਂ ਕੁਝ ਖੌਫ ਸਨ, ਕੁਝ ਭਰਮ ਸਨ, ਕੁਝ ਧਾਰਨਾਵਾਂ ਸਨ। ਤੁਸੀਂ ਪੁੱਛੋਗੇ, ਜ਼ਿਬਹ ਕਰੀਏ ਜਦੋਂ ਕੋਈ ਖੌਫ, ਕੋਈ ਭਰਮ ਜਾਂ ਕੋਈ ਧਾਰਨਾ, ਤਾਂ ਕੀ ਸ਼ਮਸ਼ੀਰ ਉੱਤੋਂ ਰਤ ਟਪਕਦੀ ਹੈ? ਨਹੀਂ, ਸ਼ਮਸ਼ੀਰ ਦੇ ਉੱਤੋਂ ਟਪਕਦੀ ਰਤ ਤਾਂ ਬਸ ਉਹਨਾਂ ਦੇਖੀ ਸੀ, ਉਹ ਜੋ ਸੀਸ ਭੇਟਾ ਕਰਨ ਲਈ ਉੱਠੇ ਨਹੀਂ ਸਨ। ਜੋ ਉੱਠੇ ਸਨ, ਉਹਨਾਂ ਨੇ ਕਦ ਟਪਕਦੀ ਰਤ ਦੇਖੀ? ਉਹਨਾਂ ਤਾਂ ਬਰਸਦਾ ਨੂਰ ਤੱਕਿਆ। ਉਹਨਾਂ ਨੇ ਕਦ ਗੁਰਾਂ ਦੇ ਹੱਥ ਵਿੱਚ ਸ਼ਮਸ਼ੀਰ ਦੇਖੀ? ਉਹਨਾਂ ਤਾਂ ਗੁਰਾਂ ਦੇ ਹੱਥ ਵਿੱਚ ਆਬੇ ਹਯਾਤੀ ਚਸ਼ਮਿਆਂ ਦਾ ਨੀਰ ਤੱਕਿਆ, ਰਬਾਬੀ ਤਾਰ ਦੇਖੀ, ਇਲਾਹੀ ਅੱਖਰਾਂ ਦੀ ਡਾਰ ਦੇਖੀ, ਤਾਰਿਆਂ ਦੀ ਕਤਾਰ ਦੇਖੀ, ਰੌਸ਼ਨੀ ਦੀ ਲੀਕ ਦੇਖੀ, ਤੇ ਜਾਂਦੀ ਜਨਮ ਤੇ ਮਿਰਤਿਊ ਦੇ ਦੇਸੋਂ ਪਾਰ ਸਦੀਆਂ ਤੀਕ ਦੇਖੀ। ਉਹਨਾਂ ਨੇ ਕਦ ਗੁਰਾਂ ਨੂੰ ਦੇਖਿਆ? ਉਹਨਾਂ ਤਾਂ ਦੇਖਿਆ ਇੱਕ ਛਲਕਦਾ ਹੋਇਆ ਮੁਹੱਬਤ ਦਾ ਸਮੁੰਦਰ। ਉਹਨਾਂ ਤਾਂ ਦੇਖਿਆ ਇੱਕ ਛਲਕਦਾ ਹੋਇਆ ਮੁਹੱਬਤ ਦਾ ਸਮੁੰਦਰ, ਤੇ ਉੱਠ ਕੇ ਤੁਰ ਪਏ ਪੰਜੇ ਜਿਵੇਂ ਦਰਿਆ ਮੁਹੱਬਤ ਦੇ ਸਮੁੰਦਰ ਵਿੱਚ ਮਿਲਣ ਖਾਤਰ।